ਤੇ ਬਾਬਾ ਜੀ ਰੋਕਦੇ ਹੁੰਦੇ ਸੀ ਬਾਜ਼ਾਰਾਂ 'ਚ ਜਾਣ ਤੋਂ, ਬਾਹਰ ਦਾ ਖਾਣ ਪੀਣ ਤੋਂ ਰੋਕਦੇ ਹੁੰਦੇ ਸੀ ਵੀ ਜਿੱਦਾਂ ਬਾਹਰ ਨਹੀਂ ਖਾਣਾ। ਤੇ ਆਪਾਂ ਕਈ ਵਾਰੀ ਬਾਬਾ ਜੀ ਨੂੰ ਪੁੱਛਣਾ ਕਰਨਾ ਕਿ ਬਾਬਾ ਜੀ, ਤੁਸੀਂ ਕਿਉਂ ਰੋਕਦੇ ਜੇ? ਜੇ ਆਪਣਾ ਕੁਝ ਕਰੀਏ। ਨਾਲ ਦੀ ਸਿੰਘਣੀ ਨੇ ਮੇਰੀ ਨੇ ਆਈਲੈਟਸ ਕੀਤੀ ਹੋਈ ਸੀ ਤੇ ਉਹ ਆਂਹਦੇ ਸੀ ਫੋਰਨ ਜਾਣਾ ਵਾ। ਉਹ ਵੀ ਫਿਰ ਚਲੋ ਪਲੈਨਿੰਗ ਜਿਵੇਂ ਮਹਾਰਾਜ ਨੇ ਜੋ ਕਰਾਉਣਾ ਉਹਨਾਂ ਨੇ ਕਰਾਇਆ ਵੀ ਬਾਹਰ ਜਾਣ ਲਈ ਤੇ ਪਲੈਨਿੰਗ ਹੀ ਖਤਮ ਕਰ ਦਿੱਤੀ। ਤੇ ਜਿਹੜੇ ਮੇਰੇ ਸਿੰਘਣੀ ਜੀ, ਉਹ ਹੰਗਰੀ ਪੁਆਇੰਟ ਤੇ ਕੰਮ ਕਰਦੇ ਹੁੰਦੇ ਸੀ, ਉਹਨਾਂ ਨੇ 2.5-3 ਸਾਲ ਉੱਥੇ ਕੀਤਾ ਵਾ। ਪਹਿਲਾਂ ਆਪਾਂ ਇਹ ਪਲੈਨਿੰਗ ਬਣਾਈ ਸੀ ਕਿ ਆਪਾਂ ਫੋਰਨ ਜਾਵਾਂਗੇ ਤੇ ਉੱਥੇ ਜਾ ਕੇ ਬਾਹਰ ਫਾਸਟ ਫੂਡ ਦਾ ਕੰਮ ਕਰਾਂਗੇ ਕੋਈ ਸਟੋਰ ਤੇ। ਫਿਰ ਬਾਬਾ ਜੀ ਨਾਲ ਜਦੋਂ ਗੱਲਬਾਤ ਹੋਈ ਤੇ ਬਾਬਾ ਜੀ ਕਹਿੰਦੇ ਬਾਹਰ ਜਾਣਾ ਵਾ, ਇਸ ਤੋਂ ਚੰਗਾ ਇੰਡੀਆ ਹੀ ਕਰ ਲਓ। ਫਿਰ ਸ਼ੁਰੂਆਤ ਤੇ ਕਰਨੀ ਸੀ ਤੇ ਆਪਣੇ ਦਿਲ 'ਚ ਆਇਆ ਕਿਉਂ ਨਾ ਆਪਾਂ ਪਹਿਲਾਂ ਬਾਬਾ ਜੀ ਦੇ ਪਿੰਡ ਤੋਂ ਹੀ ਕਰੀਏ ਜੀ। ਤੇ ਬਾਬਾ ਜੀ ਦਾ ਪਿੰਡ ਸੀਗਾ ਪਿੰਡ ਸਰਹਾਲੀ, ਤਾਂ ਕਰਕੇ ਆਪਾਂ ਪਿੰਡ ਸਰਹਾਲੀ ਚੋਲੇ ਵਾਲੇ ਮੋੜ ਤੇ ਆਪਾਂ ਸ਼ੁਰੂ ਕਰ ਦਿੱਤਾ ਜੀ। ਸ਼ਾਇਦ ਜੇ ਅਗਰ ਆਪਾਂ ਪਰਸਨਲੀ ਕਰਦੇ ਤੇ ਸ਼ਾਇਦ ਇੰਨਾ ਰਿਸਪੌਂਸ ਨਹੀਂ ਮਿਲਣਾ ਸੀ, ਪਰ ਅਸੀਂ ਪਾਇਆ ਵਾ ਗੁਰੂ ਗੋਬਿੰਦ ਸਿੰਘ ਦਾ ਜੀ ਬਾਣਾ। ਪੂਰਾ ਤੇ ਕੋਈ ਵੀ ਨਹੀਂ, ਪਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿੰਨਾ ਸਾਡੇ ਤੋਂ ਹੋ ਸਕੇ ਅਸੀਂ ਆਪਣੀ ਰਹਿਤ 'ਚ ਰਹੀਏ ਤੇ ਜੋ ਮਤਲਬ ਸਾਡੇ ਤੋਂ ਹੋ ਸਕਦਾ ਆਪਾਂ ਕਰੀਏ। ਆਪਣਾ ਸਟੋਰ ਕਰਾਇਆ ਵਾ, ਸਗੋਂ ਨਾਲ ਚਾਰ ਪੰਜ ਭਰਾ ਹੋਰ ਜੋਬ ਕਰਦੇ ਵਾ, ਇੱਕ ਫੈਮਿਲੀ ਬਣ ਗਈ ਜੀ।
ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਅਸੀਂ ਇੱਥੋਂ ਜਾ ਰਹੇ ਸੀ, ਅਸੀਂ ਦੇਖਿਆ ਬਾਹਰ ਤੁਹਾਡੀਆਂ ਤਸਵੀਰਾਂ ਦੇਖ ਕੇ ਕਿ ਇੱਥੇ ਤੁਸੀਂ ਇੱਕ ਵੱਖਰਾ ਜਿਹਾ ਉਪਰਾਲਾ ਕੀਤਾ ਹੋਇਆ ਜ਼ਿਲ੍ਹਾ ਤਰਨਤਾਰਨ ਦੇ ਵਿੱਚ।
ਜੀ।
ਤੇ ਕਿਵੇਂ ਸੋਚਿਆ ਤੁਸੀਂ ਇਹ ਉਪਰਾਲਾ ਕਰਨ ਵਾਸਤੇ, ਇੱਥੇ ਪੀਜ਼ਾ ਖੋਲ੍ਹਣ ਵਾਸਤੇ?
ਬਾਬਾ ਜੀ, ਆਪਾਂ ਛੋਟੇ ਹੁੰਦੇ ਰਹੀਦਾ ਸੀ ਪੌਂਟਾ ਸਾਹਿਬ।
ਹਾਂਜੀ।
ਸਿੰਘ ਸਾਹਿਬ ਆ ਪੌਂਟਾ ਸਾਹਿਬ, ਬਾਬਾ ਗੁਰਦੀਪ ਸਿੰਘ ਜੀ ਸਰਹਾਲੀ, ਉੱਥੋਂ ਸਰਹਾਲੀ ਦੇ ਰਹਿਣ ਵਾਲੇ ਆ ਤੇ ਪੌਂਟਾ ਸਾਹਿਬ ਸਿੰਘ ਸਾਹਿਬ ਨੇ ਜੀ। ਉਹਨਾਂ ਕੋਲ ਰਹੀਦਾ ਸੀ ਛੋਟੇ ਹੁੰਦੇ ਹੀ ਤੇ ਬਾਬਾ ਜੀ ਰੋਕਦੇ ਹੁੰਦੇ ਸੀ ਬਾਜ਼ਾਰਾਂ 'ਚ ਜਾਣ ਤੋਂ, ਬਾਹਰ ਦਾ ਖਾਣ ਪੀਣ ਤੋਂ ਰੋਕਦੇ ਹੁੰਦੇ ਸੀ ਕਿ ਜਿੱਦਾਂ ਬਾਹਰ ਨਹੀਂ ਖਾਣਾ। ਤੇ ਆਪਾਂ ਕਈ ਵਾਰੀ ਬਾਬਾ ਜੀ ਨੂੰ ਪੁੱਛਣਾ ਕਰਨਾ ਕਿ ਬਾਬਾ ਜੀ, ਤੁਸੀਂ ਕਿਉਂ ਰੋਕਦੇ ਜੇ? ਤੇ ਬਾਬਾ ਨੇ ਦੱਸਣਾ ਕਰਨਾ ਕਿ ਵੀ ਅੱਜ ਕੋਈ ਪਤਾ ਨਹੀਂ ਕਿਸੇ ਦਾ ਵੀ ਉਹ ਕੀ ਖਵਾਣ ਡਿਆ ਵਾ, ਕੀ ਕਰਦਾ ਪਿਆ ਤੇ ਕੀ ਨਹੀਂ, ਕਿਉਂਕਿ ਤੁਹਾਨੂੰ ਪਤਾ ਵਾ ਕਿ ਸਿੱਖ ਪੰਥ ਦੇ ਵਿੱਚ ਜਿਹੜਾ ਤਮਾਕੂ ਹੈ ਨਾ, ਉਹ ਤੇ ਬਿਲਕੁਲ ਹੀ ਜੀ ਗਲਤ ਵਾ ਜੀ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਘੋੜਾ ਵੀ ਤਮਾਕੂ ਵਾਲੇ ਖੇਤ 'ਚ ਨਹੀਂ ਗਿਆ ਇਹ।
ਇਸ ਕਰਕੇ ਬਾਬਾ ਜੀ ਕਹਿੰਦੇ ਹੁੰਦੇ, ਅੱਜ ਦੇ ਸਿੱਖ ਜਿਹੜੇ ਆ ਤੰਬਾਕੂ ਉਹ ਖਾਈ ਜਾਂਦੇ ਆ, ਪਰ ਤੁਸੀਂ ਨਹੀਂ ਜਾਣਾ। ਤੇ ਉਹ ਬਸ ਦਿਲ 'ਚ ਗੱਲ ਬਹਿ ਗਈ ਵੀ ਆਪਾਂ ਤੰਬਾਕੂ ਵਾਲਾ ਵੀ ਕੁਛ ਨਹੀਂ ਕਰਨਾ। ਫਿਰ ਧੀਰੇ ਧੀਰੇ ਜਿਵੇਂ ਜਿਵੇਂ ਵੱਡੇ ਵੱਡੇ ਹੋਏ ਤੇ ਜੀ ਹੁੰਦੇ ਹੁੰਦੇ ਬਾਅਦ ਸਮਝ ਆਈ ਕਿ ਵੀ ਜੇ ਆਪਣਾ ਕੁਝ ਕਰੀਏ। ਕਰਦੇ ਕਰਾਂਦੇ ਥੋੜੇ ਸਮੇਂ ਬਾਅਦ ਆਪਣਾ ਜੀ ਆਨੰਦ ਕਾਰਜ ਬਾਬਾ ਜੀ ਉੱਥੇ ਰਹਿੰਦੇ ਰਹਿੰਦੇ ਹੋ ਗਏ, ਉਹਨਾਂ ਨੇ ਕਰਾ ਦਿੱਤੇ ਜੀ। ਤੇ ਆਨੰਦ ਕਾਰਜ ਤੋਂ ਬਾਅਦ ਜਿਹੜੇ ਮੇਰੇ ਸਿੰਘਣੀ ਜੀ, ਉਹ ਹੰਗਰੀ ਪੁਆਇੰਟ ਤੇ ਕੰਮ ਕਰਦੇ ਹੁੰਦੇ ਸੀ। ਉਹਨਾਂ ਨੇ 2.5-3 ਸਾਲ ਉੱਥੇ ਕੀਤਾ ਵਾ। ਤੇ ਉਹਨਾਂ ਦੇ ਨਾਲ ਫਿਰ ਜਦੋਂ ਆਪਣੀ ਸਗਾਈ ਹੋ ਗਈ ਤੇ ਵੀ ਮੈਂ ਵੀ ਜਾ ਕੇ ਉੱਥੇ ਸਿੱਖਣ ਲੱਗ ਗਿਆ। ਤੇ ਫਿਰ ਉਹ ਕਰਦੇ ਕਰਦੇ ਉਹਨਾਂ ਨੇ ਪਹਿਲਾਂ ਆਪਾਂ ਇਹ ਪਲੈਨਿੰਗ ਬਣਾਈ ਸੀ ਕਿ ਆਪਾਂ ਫੋਰਨ ਜਾਵਾਂਗੇ ਤੇ ਉੱਥੇ ਜਾ ਕੇ ਬਾਹਰ ਫਾਸਟ ਫੂਡ ਦਾ ਕੰਮ ਕਰਾਂਗੇ ਸਟੋਰ ਤੇ। ਫਿਰ ਬਾਬਾ ਜੀ ਨਾਲ ਜਦੋਂ ਗੱਲਬਾਤ ਹੋਈ ਤੇ ਬਾਬਾ ਜੀ ਕਹਿੰਦੇ ਬਾਹਰ ਜਾਣਾ ਵਾ, ਇਸ ਤੋਂ ਚੰਗਾ ਇੰਡੀਆ ਹੀ ਕਰ ਲਓ, ਬਾਹਰ ਵੀ ਤੇ ਜਾਣਾ ਹੀ ਹੈ। ਤੇ ਕੁਝ ਸਿੰਘਣੀ ਦੀ ਵੀ ਫਿਰ ਪਲੈਨਿੰਗ ਇਹੀ ਬਣ ਗਈ ਕਿ ਆਪਾਂ ਇੰਡੀਆ ਕਰ ਲੈਂਦੇ ਆ। ਤੇ ਉਹ ਫਿਰ ਕਰਦੇ ਕਰਦੇ ਜਿੱਦਾਂ ਹੀ ਸੁਭਾਅ ਨਾਲ ਨਾਲ ਬਣਦਾ ਰਿਹਾ ਜੀ, ਆਪਾਂ ਫਿਰ ਸ਼ੁਰੂਆਤ ਤੇ ਕਰਨੀ ਸੀ ਤੇ ਆਪਣੇ ਦਿਲ 'ਚ ਆਇਆ ਕਿਉਂ ਨਾ ਆਪਾਂ ਪਹਿਲਾਂ ਬਾਬਾ ਜੀ ਦੇ ਪਿੰਡ ਤੋਂ ਹੀ ਕਰੀਏ ਜੀ। ਤੇ ਬਾਬਾ ਜੀ ਦਾ ਪਿੰਡ ਸੀਗਾ ਪਿੰਡ ਸਰਹਾਲੀ, ਤਾਂ ਕਰਕੇ ਆਪਾਂ ਪਿੰਡ ਸਰਹਾਲੀ ਚੋਲੇ ਵਾਲੇ ਮੋੜ ਤੇ ਆਪਾਂ ਸ਼ੁਰੂ ਕਰ ਦਿੱਤਾ ਜੀ।
ਕਿਵੇਂ ਦਾ ਰਿਸਪਾਂਸ ਮਿਲ ਰਿਹਾ ਜੀ?
ਰਿਸਪੌਂਸ ਬਹੁਤ ਵਧੀਆ ਜੀ। ਸ਼ਾਇਦ ਜੇ ਅਗਰ ਆਪਾਂ ਪਰਸਨਲੀ ਕਰਦੇ ਤੇ ਸ਼ਾਇਦ ਇੰਨਾ ਰਿਸਪੌਂਸ ਨਹੀਂ ਮਿਲਣਾ ਸੀ, ਪਰ ਅਸੀਂ ਪਾਇਆ ਵਾ ਗੁਰੂ ਗੋਬਿੰਦ ਸਿੰਘ ਦਾ ਜੀ ਬਾਣਾ, ਤੇ ਬਾਣੀ ਨੂੰ ਤੁਹਾਨੂੰ ਪਤਾ ਹੀ ਹੈ ਜੀ, ਹਰ ਇੱਕ ਬੰਦੇ ਨੂੰ ਹੁੰਦਾ ਵਾ ਕਿ ਬਾਣੇ ਵਾਲਾ। ਪਰ ਅਸੀਂ ਆਪ ਚਲੋ ਪੂਰਾ ਤੇ ਕੋਈ ਵੀ ਨਹੀਂ, ਪਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿੰਨਾ ਸਾਡੇ ਤੋਂ ਹੋ ਸਕੇ ਅਸੀਂ ਆਪਣੀ ਰਹਿਤ 'ਚ ਰਹੀਏ ਤੇ ਜੋ ਮਤਲਬ ਸਾਡੇ ਤੋਂ ਹੋ ਸਕਦਾ ਆਪਾਂ ਕਰੀਏ।
ਹੁਣ ਕੁਝ ਥੋੜਾ ਆਪਣੇ ਪਿਛੋਕੜ ਬਾਰੇ ਦੱਸੋ ਕਿ ਕਿਵੇਂ ਪਹਿਲਾਂ ਤੁਸੀਂ ਕੀ ਕਰਦੇ ਹੁੰਦੇ ਹੋ?
ਮੈਂ ਵੈਸੇ ਰਹਿਣ ਵਾਲਾ ਜੀ ਕਰਨਾਲ ਦਾ ਵਾਂ ਜੀ, ਲਾਗੇ ਪਿੰਡ ਵਾ ਨੀਲੋਖੜੀ।
ਹਾਂਜੀ।
ਤੇ ਪੜ੍ਹੇ ਮੈਂ ਘੱਟ ਹੀ ਆ ਜੀ।
ਅੱਛਾ ਜੀ।
ਤੇ ਜੋਬ ਕਰੀਦੀ ਸੀ ਜੀ, ਸ਼ੋਪਾਂ ਤੇ ਕੰਮ ਕਰੀਦਾ ਸੀ ਤੇ ਵੇਖਣ ਨੂੰ ਮਿਲਦਾ ਸੀ ਵੀ ਵੈਸੇ ਆਪਣੀ ਮਤਲਬ ਇੰਨੀ ਇੱਜ਼ਤ ਉੱਜ਼ਤ, ਵੇਖੋ ਜੀ ਕਰਨੀ ਹੈ ਨੌਕਰੀ ਹੈ ਨਾ ਜੀ, ਤੇ ਇੱਜ਼ਤ ਨਹੀਂ ਹੈਗੀ। ਅੱਜ ਮੈਨੂੰ ਨਹੀਂ ਪਤਾ ਕਿ ਪੰਜਾਬੀ ਏਡੇ ਅਮਰੀਕਾ ਜਾਓ, ਕੈਨੇਡਾ ਜਾਓ, ਇੰਗਲੈਂਡ ਵੀ ਇੰਨੀ ਨੌਕਰੀ ਕਰਕੇ ਕਿੱਦਾਂ ਖੁਸ਼ ਨੇ, ਕਿ ਇਹਦੇ ਥੱਲੇ ਕਿੱਦਾਂ ਕੰਮ ਕਰ ਰਹੇ ਆ, ਮੈਨੂੰ ਸਮਝ ਨਹੀਂ ਆ ਰਹੀ। ਜਿਹੜਾ ਸਰਦਾਰ ਲਫ਼ਜ਼ ਹੁੰਦਾ ਸੀ ਨਾ ਜੀ, ਉਹ ਹੁੰਦਾ ਸੀਗਾ ਮੁਸਲਮਾਨਾਂ ਦਾ। ਮੁਸਲਮਾਨਾਂ ਦਾ ਜਿਹੜਾ ਮੇਨ ਹੁੰਦਾ ਉਹਨੂੰ ਸਰਦਾਰ ਕਿਹਾ ਜਾਂਦਾ ਸੀ, ਪਰ ਜਿਹੜਾ ਸਿੱਖਾਂ ਦਾ ਮੇਨ ਉਹ ਜਥੇਦਾਰ ਹੁੰਦਾ ਸੀਗਾ। ਸਿੱਖਾਂ ਦੇ ਜਿਹੜੇ ਮੇਨ ਉਹਨੂੰ ਜਥੇਦਾਰ ਕਿਹਾ ਜਾਂਦਾ ਸੀ ਜੀ। ਤੇ ਹੁਣ ਜਥੇਦਾਰ ਬੰਦਾ ਹੋ ਗਿਆ ਜੀ ਕਿ ਇਹਦੇ ਥੱਲੇ ਨੌਕਰੀ ਕਰਨੀ, ਅਗਲੇ ਕੋਲ ਗਾਲਾਂ ਵੀ ਖਾਣੀਆਂ, ਸਭ ਕੁਝ ਕਰਨਾ ਤੇ 20-20 30-30 ਲੱਖ ਰੁਪਏ ਲਾ ਕੇ ਵੀ ਬਾਹਰ ਜਾਣਾ, ਤੇ ਉਹ ਮਤਲਬ ਗਲਤ ਸੀ। ਮੈਂ ਵੀ ਬਚਪਨ ਤੋਂ ਜੋਬ ਕੀਤੀ, ਮਤਲਬ ਦੁਕਾਨਾਂ ਤੇ ਵਰਕ ਕਰਨਾ, ਛੋਟੀ ਛੋਟੀਆਂ ਦੇ ਕੰਮ ਕਰਨਾ ਵੇਖਿਆ ਵਾ। ਬਾਅਦ ਚ ਜਦੋਂ ਫਿਰ ਵੱਡੇ ਹੋਏ ਆਪਣਾ, ਫਿਰ ਇਹੀ ਸੋਚਿਆ ਵੀ ਆਪਣਾ ਕੰਮ ਕਰਾਂਗੇ। ਫਿਰ ਜਦੋਂ ਆਨੰਦ ਕਾਰਜ ਹੋ ਗਏ ਤੇ ਮੇਰੀ ਨਾਲ ਦੀ ਸਿੰਘਣੀ ਨੇ ਮੇਰੀ ਨੇ ਆਈਲੈਟਸ ਕੀਤੀ ਹੋਈ ਸੀ ਤੇ ਉਹ ਆਂਦੇ ਸੀ ਫੋਰਨ ਜਾਣਾ ਵਾ। ਉਹ ਵੀ ਫਿਰ ਚਲੋ ਪਲੈਨਿੰਗ ਜਿਵੇਂ ਮਹਾਰਾਜ ਨੇ ਜੋ ਕਰਾਉਣਾ ਉਹਨਾਂ ਨੇ ਕਰਾਇਆ ਵੀ ਬਾਹਰ ਜਾਣ ਲਈ, ਤੇ ਪਲੈਨਿੰਗ ਹੀ ਖਤਮ ਕਰ ਦਿੱਤੀ। ਇੱਥੇ ਆਪਣਾ ਬਿਜ਼ਨਸ ਲਾਇਆ। ਤੇ ਇੱਕ ਤੇ ਵੇਖੋ ਅਸੀਂ 20 ਲੱਖ ਲਾ ਕੇ ਬਾਹਰ ਜਾਂਦੇ, ਉੱਥੇ ਫਿਰ ਨੌਕਰ ਰਹਿਣਾ ਸੀ। ਇੱਥੇ ਮਹਾਰਾਜ ਦੀ ਕਿਰਪਾ ਨਾਲ ਮਹਾਰਾਜ ਨੇ ਦਾਤ ਬਖਸ਼ ਕੇ ਆਪਣਾ ਸਟੋਰ ਕਰਾਇਆ ਵਾ। ਸਗੋਂ ਨਾਲ ਚਾਰ ਪੰਜ ਭਰਾ ਹੋਰ ਜੋਬ ਕਰਦੇ ਵਾ, ਇੱਕ ਫੈਮਿਲੀ ਬਣ ਗਈ ਜੀ। ਤੇ ਆਪਣੇ ਕੋਲ ਸਾਰੇ ਹੀ ਨਿਹੰਗ ਸਿੰਘ ਵੀਰ ਕੰਮ ਕਰਦੇ ਆ। ਗਾਂਹ ਵੀ ਅਸੀਂ ਇਹੀ ਵੀਰ ਭਰਾ ਜਿਹੜੇ ਵੀ ਵੇਖਣਗੇ, ਇਹੀ ਬੇਨਤੀ ਕਰਦੇ ਆ ਕਿ ਬਾਹਰ ਜਾਣ ਦੀ ਬਜਾਏ ਉਹੀਓ ਰੁਪਈਆ ਲਾ ਕੇ ਅਗਰ ਅਸੀਂ ਪੰਜਾਬ ਦੇ ਵਿੱਚ ਵਧੀਆ ਬਿਜ਼ਨਸ ਕਰੀਏ, ਚਾਰ ਚਾਰ ਪੰਜ ਪੰਜ ਵੀਰ ਰਲ ਕੇ ਵਧੀਆ, ਕੋਈ ਜ਼ਰੂਰੀ ਨਹੀਂ ਕਿ ਪੀਜ਼ੇ ਦਾ ਸਟੋਰ ਖੋਲਣ, ਚਲੋ ਜੇ ਖੋਲਣਗੇ ਤੇ ਵਧੀਆ ਵਾ, ਜੇ ਕੋਈ ਹੋਰ ਵੀ ਕਰਦੇ ਆ ਤੇ ਅਸੀਂ ਇਹੀ ਕਹਾਂਗੇ ਇੰਡੀਆ 'ਚ ਬਿਜ਼ਨਸ ਖੋਲੋ ਆਪਣਾ। ਸਗੋਂ ਜੇ ਤੁਸੀਂ ਇੱਕ ਜਣਾ ਬਿਜ਼ਨਸ, ਉਹਦੇ ਨਾਲ ਦੋ ਤਿੰਨ ਜਣੇ ਹੋਰ ਰਲਣਗੇ, ਪਰਿਵਾਰ ਵਧੂਗਾ, ਲੋਕਾਂ ਨੂੰ ਕੰਮ ਮਿਲੂਗਾ ਤੇ ਬਾਹਰ ਜਾਣ ਦੀ ਲੋੜ ਹੀ ਨਹੀਂ। ਪੰਜਾਬ ਖਤਮ ਕਿਉਂ ਹੋ ਰਿਹਾ? ਬੇਰੁਜ਼ਗਾਰ ਕਰਕੇ। ਬੇਰੁਜ਼ਗਾਰੀ ਹੈ ਜੀ, ਕੰਮ ਨਹੀਂ ਹੈਗਾ। ਇਸ ਕਰਕੇ ਆਪਣਾ ਥੋੜਾ ਮੇਨ ਮੋਟਿਵ ਇਹ ਸੀਗਾ ਕਿ ਆਪਾਂ ਆਪਣਾ ਇੱਥੇ ਕੰਮ ਕਰਾਂਗੇ ਤੇ ਨਾਲ ਆਪਣੀ ਫੈਮਿਲੀ ਵਧੂ ਤੇ ਨਾਲ ਚਾਰ ਪੰਜ ਵੀਰ ਭਰਾ ਹੋਰ ਵੀ ਕੰਮ ਕਰਨਗੇ। ਕੋਈ ਬਾਬਾ ਜੀ ਦੀ ਸੋਚ ਇਹ ਸੀਗੀ, ਉਹਨਾਂ ਕੋਲ ਜਿਹੜੇ ਸਿੰਘ ਸੰਥਿਆ ਲੈਂਦੇ ਸੀ ਜਾਂ ਬਾਣੀ ਦੀ ਸੰਥਿਆ ਲੈਂਦੇ ਸੀ, ਕਥਾ ਸਿੱਖਦੇ ਸੀ, ਤੇ ਉਹਨਾਂ ਦਾ ਕਹਿਣਾ ਇਹ ਸੀ ਕਿ ਜਿਹੜੇ ਮੇਰੇ ਕੋਲ ਰਹਿੰਦੇ ਉਹ ਬੇਰੁਜ਼ਗਾਰ ਨਾ ਰਹਿਣ ਤੇ ਆਪਣਾ ਕੰਮ ਹੋਵੇ, ਅਸੀਂ ਉਹਨਾਂ ਨੂੰ ਆਪਣੇ ਸਿੰਘਾਂ ਨੂੰ ਇੱਥੇ ਕੰਮ ਕਰਾਈਏ, ਆਪਣਾ ਕੰਮ ਕਰਨ। ਅੱਗੇ ਮਹਾਰਾਜ ਜਿਵੇਂ ਜਿਵੇਂ ਕਿਰਪਾ ਕਰਨਗੇ, ਵੇਖਾਂਗੇ ਜੀ ਕੀ ਹੁੰਦਾ ਵਾ।
ਧੰਨਵਾਦ। ਇਹ ਸਨ ਇੱਥੇ ਵੀਰ ਜੋ ਪੀਜ਼ਾ ਚਲਾ ਰਹੇ ਨੇ। ਅਸੀਂ ਸਾਰੇ ਵੀਰਾਂ ਨੂੰ ਅਪੀਲ ਕਰਦੇ ਹਾਂ ਕਿ ਵੀਰ ਹੁਣੀ ਪਾਉਂਟਾ ਸਾਹਿਬ ਤੋਂ ਇੱਥੇ ਪਹੁੰਚ ਕੇ ਇਹਨਾਂ ਨੇ ਖੋਲ੍ਹਿਆ ਹੈ। ਇੱਕ ਵਾਰ ਜ਼ਰੂਰ ਇਹਨਾਂ ਦਾ ਪੀਜ਼ਾ ਆ ਕੇ ਤੁਸੀਂ ਦੇਖੋ।
ਲਾਈਵ ਪੰਜਾਬੀ ਟੀਵੀ ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, ਲਾਈਵ ਪੰਜਾਬੀ ਟੀਵੀ।